Mera Pind YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਅਸੀਂ ਗੱਲ ਕਰਾਂਗੇ ਸੋਸ਼ਲ ਮੀਡੀਆ ਦਾ ਸਾਡੀ ਜ਼ਿੰਦਗੀ 'ਤੇ ਕੀ ਪ੍ਰਭਾਵ ਆ ਤੇ ਕਿੱਦਾਂ ਇਹ ਸਾਡੇ ਦਿਮਾਗ ਨੂੰ ਜਿਹੜਾ ਵਾ ਇੱਕ ਗਲਤ ਪਾਸੇ ਲਾਉਂਦਾ ਵਾ ਜਾਂ ਸਾਡਾ ਧਿਆਨ ਜਿਹੜਾ ਚੰਗੇ ਕੰਮਾਂ ਤੋਂ ਭਟਕਾ ਕੇ ਸਾਰਾ ਦਿਨ ਸੋਸ਼ਲ ਮੀਡੀਆ ਐਪਾਂ ਦੇ ਉੱਤੇ ਲੱਗਾ ਰਹਿੰਦਾ ਵਾ, ਤੇ ਆਪਾਂ ਇਹ ਸੋਸ਼ਲ ਮੀਡੀਆ ਐਪਾਂ ਦੇ ਇੰਨੇ ਜ਼ਿਆਦਾ ਆਪਣੀ ਜ਼ਿੰਦਗੀ 'ਚ ਡਿਪੈਂਡ ਕਿਉਂ ਹੋ ਚੁੱਕੇ ਆ, ਤੇ ਐਲਗੋਰਿਦਮ ਜਿਹੜੇ ਸੋਸ਼ਲ ਮੀਡੀਆ ਦੇ ਪਿੱਛੇ ਕੰਮ ਕਰਦੇ ਆ ਉਹ ਕਿਵੇਂ ਕੰਮ ਕਰਦੇ ਆ, ਤੇ ਹੋਰ ਵੀ ਕਈ ਤਰ੍ਹਾਂ ਦੀਆਂ ਡੂੰਘੀਆਂ ਜਾਣਕਾਰੀਆਂ ਉਹ ਆਪਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਸਭ ਤੋਂ ਪਹਿਲਾਂ ਜਿਹੜਾ ਸੋਸ਼ਲ ਮੀਡੀਆ ਪਲੈਟਫਾਰਮ ਆ, ਇਹ ਸਾਡੀ ਜ਼ਿੰਦਗੀ ਦਾ ਇੱਕ ਬਹੁਤ ਹੀ ਜ਼ਿਆਦਾ ਜ਼ਰੂਰੀ ਅੰਗ ਬਣ ਚੁੱਕਿਆ, ਕਿਉਂਕਿ ਇਹਦੇ ਉੱਤੇ ਆਪਾਂ ਆਪਣੇ ਯਾਰਾਂ ਬੇਲੀਆਂ, ਪਰਿਵਾਰਾਂ ਦੇ ਨਾਲ ਜਾਂ ਹੋਰ ਸਾਡੀਆਂ ਜਿਹੜੀਆਂ ਆਪਾਂ ਚੀਜ਼ਾਂ ਵੇਖਣੀਆਂ ਚਾਹੁੰਦੇ ਹਾਂ ਉਹ ਸਾਨੂੰ ਘਰ ਬੈਠਿਆਂ ਸਵੇਰੇ ਸੁੱਤੇ ਉੱਠਦਿਆਂ ਹੀ ਵੇਖ ਜਾਂਦੀਆਂ ਵਾ। ਇਹ ਤੋਂ ਹੀ ਸਾਨੂੰ ਐਂਟਰਟੇਨਮੈਂਟ ਵੀ ਮਿਲ ਜਾਂਦੀ ਆ, ਜਾਂ ਕੋਈ ਜਾਣਕਾਰੀ ਜਾਂ ਕੋਈ ਖਬਰ ਲੈਣੀ ਆ ਉਹ ਸਾਨੂੰ ਸੋਸ਼ਲ ਮੀਡੀਆ 'ਤੇ ਲੱਭ ਜਾਂਦੀ ਆ। ਅਤੇ ਇਸ ਕਰਕੇ ਇਹਦੇ ਪਿੱਛੇ ਐਲਗੋਰਿਦਮ ਬਣਾਏ ਜਾਂਦੇ ਆ ਜਿਹੜੇ ਇਸ ਤਰੀਕੇ ਦੇ ਨਾਲ ਡਿਜ਼ਾਈਨ ਕੀਤੇ ਜਾਂਦੇ ਆ ਕਿ ਜਿਹੜੀ ਚੀਜ਼ ਆਪਾਂ ਰੋਜ਼ਾਨਾ ਵੇਖਦੇ ਹਾਂ ਜਾਂ ਜਿਹੜੀ ਚੀਜ਼ 'ਤੇ ਆਪਾਂ ਆਪਣਾ ਸਮਾਂ ਲਾਉਂਦੇ ਹਾਂ ਅਤੇ ਉਹ ਤੁਹਾਨੂੰ ਵੇਖੀ ਜਾਵੇ, ਅਤੇ ਜਦੋਂ ਸਾਨੂੰ ਉਹ ਚੀਜ਼ ਵੇਖਣੀ ਸ਼ੁਰੂ ਹੋ ਜਾਂਦੀ ਆ ਅਤੇ ਆਪਾਂ ਖੋਲ੍ਹਦੇ ਤਾਂ 2 ਜਾਂ 5 ਮਿੰਟ ਵਾਸਤੇ ਆ ਆਪਣਾ ਫੋਨ, ਪਰ ਉਹਦੇ ਉੱਤੇ ਅੱਧਾ ਘੰਟਾ, ਘੰਟਾ ਜਾਂ 2 ਘੰਟੇ ਕਦੋਂ ਲੰਘ ਗਏ ਸਾਨੂੰ ਪਤਾ ਹੀ ਨਹੀਂ ਲੱਗਦਾ। ਸੋ ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਤੁਹਾਨੂੰ ਕਿ ਐਲਗੋਰਿਦਮ ਜਿਹੜੇ ਸਾਡਾ ਧਿਆਨ ਕਿਵੇਂ ਭਟਕਾਉਂਦੇ ਆ ਅਤੇ ਆਪਣਾ ਲੋਕ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਸਮਾਂ ਕਿਉਂ ਬਰਬਾਦ ਕਰ ਰਹੇ ਆ ਅਤੇ ਸਰਕਾਰ ਇਹਨੂੰ ਰੈਗੂਲੇਟ ਕਿਉਂ ਨਹੀਂ ਕਰਦੀ ਜਾਂ ਉਹਦੇ ਕੀ ਮਨਸ਼ਾ ਵਾ, ਅਤੇ ਇਹ ਜਿਹੜੀਆਂ ਐਪਾਂ ਇੰਨੀਆਂ ਸਾਡੇ ਸਾਹਮਣੇ ਸੋਸ਼ਲ ਮੀਡੀਆ 'ਤੇ ਪਈਆਂ ਵਾ, ਕੀ ਸਾਨੂੰ ਇੰਨੀਆਂ ਐਪਾਂ ਦੀ ਲੋੜ ਵੀ ਹੈ ਜਾਂ ਨਹੀਂ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਲਗੋਰਿਦਮ ਦੀ ਜਿਹੜੇ ਸਾਡਾ ਧਿਆਨ ਭਟਕਾਉਂਦੇ ਆ। ਸੋ ਐਲਗੋਰਿਦਮ ਦਾ ਕੀ ਮਤਲਬ ਹੁੰਦਾ? ਐਲਗੋਰਿਦਮ ਸੋਸ਼ਲ ਮੀਡੀਆ ਦਾ ਇੱਕ ਕੋਰ ਪਲੈਟਫਾਰਮ ਆ ਜਿਹਦੇ ਵਿੱਚ ਐਲਗੋਰਿਦਮ, ਪਹਿਲਾਂ ਦੱਸ ਦਿੰਦਾ ਤੁਹਾਨੂੰ ਕਿ ਕੀ ਹੁੰਦੇ ਆ। ਐਲਗੋਰਿਦਮ ਲਾ ਲਓ ਵੀ ਇੱਕ ਬੰਦੇ ਹੋਏ ਜੀ, 4-5 ਬੰਦੇ ਆ, ਉਹ ਆਪਾਂ ਮੈਂ ਰੱਖੇ ਹੋਏ ਆ ਅਤੇ ਉਹਨਾਂ ਦਾ ਕੰਮ ਆ ਵੀ ਵੇਖਣਾ ਵੀ ਇੱਕ ਬੰਦਾ ਉਹਨਾਂ ਦੇ ਸਾਹਮਣੇ ਕੋਈ ਲੰਘਿਆ ਵਾ, ਉਹ ਸਕੂਟਰ 'ਤੇ ਲੰਘਿਆ ਲਾ ਲਓ ਬਜਾਜ ਚੇਤਕ 'ਤੇ, ਅਤੇ ਉਹਨਾਂ ਨੇ ਕੀ ਕਰਨਾ, ਉਹ ਜਦੋਂ ਅੱਗੇ ਜਾਊਗਾ ਥੋੜ੍ਹਾ ਜਿਹਾ ਉਹਨਾਂ ਦੇ ਲਾਗੋਂ ਲੰਘ ਗਿਆ, ਅਗਲੇ ਮੋੜ 'ਤੇ ਉਹਨਾਂ ਫੋਨ ਕਰਕੇ ਦੱਸ ਦੇਣਾ ਵੀ ਇਹ ਬਜਾਜ ਚੇਤਕ ਇਹਦੇ ਕੋਲ ਸਕੂਟਰ ਵਾ ਅਤੇ ਇਹਨੂੰ ਇਹ ਸਕੂਟਰ ਪਸੰਦ ਵਾ, ਇਹਨੂੰ ਇਹ ਚੀਜ਼ਾਂ ਵਿਖਾਈ ਜਾਓ। ਸੋ ਉਹ ਜਦੋਂ ਅੱਗੇ ਜਾਊਗਾ ਉਹਨੂੰ ਬਜਾਜ ਚੇਤਕ ਦੇ ਨਾਲ ਦੇ ਸਕੂਟਰ, ਨਾਲ ਦੀਆਂ ਚੀਜ਼ਾਂ, ਦੁਕਾਨਾਂ, ਸਾਰਾ ਕੁਛ ਉਹੋ ਜਿਹਾ ਹੀ ਵਿਖੀ ਜਾਊਗਾ। ਸੋ ਇਸੇ ਤਰ੍ਹਾਂ ਮੰਨ ਲਓ ਮੈਂ ਕੋਈ ਪੋਸਟ ਵੇਖੀ ਜਿਹਦੇ ਉੱਤੇ ਮੈਂ ਕਾਰਾਂ ਵੇਖ ਰਿਹਾ ਸੀ, ਸੋ ਉਸ ਤੋਂ ਬਾਅਦ ਮੈਨੂੰ ਜਿੰਨੀਆਂ ਪੋਸਟਾਂ ਜੋ ਚੀਜ਼ਾਂ ਉਹ ਕਾਰਾਂ ਦੇ ਰਿਲੇਟਡ ਹੀ ਵਿਖੀ ਜਾਣੀਆਂ। ਉਹ ਐਲਗੋਰਿਦਮ ਹੁੰਦੇ ਆ ਜਿਹੜੇ ਸਾਡਾ ਆਪਣਾ ਸੁਭਾਅ ਜਾਂ ਬਿਹੇਵੀਅਰ ਜਿਹੜਾ ਪਰਖ ਲੈਂਦੇ ਆ, ਉਸ ਦੇ ਬਿਹਾਵ ਦੇ ਉੱਤੇ ਸਾਨੂੰ ਚੀਜ਼ਾਂ ਵਿਖਾਉਣੀਆਂ ਸ਼ੁਰੂ ਕਰ ਦਿੰਦੇ ਆ। ਸੋ ਐਲਗੋਰਿਦਮ ਕੰਮ ਕਰਦੇ ਆ ਜਿੱਦਾਂ ਆਪਾਂ ਕੋਈ ਪੋਸਟ ਲਾਈਕ ਕਰਦੇ ਆ ਜਾਂ ਕੋਈ ਪੋਸਟ ਨੂੰ ਸ਼ੇਅਰ ਕੀਤਾ ਜਾਂ ਜਿਹੜੀ ਪੋਸਟ 'ਤੇ ਆਪਾਂ ਕਮੈਂਟ ਕੀਤਾ ਜਾਂ ਜੇ ਕਿਸੇ ਆਪਾਂ ਪੋਸਟ 'ਤੇ ਆਪਣਾ ਜ਼ਿਆਦਾ ਸਮਾਂ ਲਾ ਰਹੇ ਹਾਂ, ਤੇ ਉਹੋ ਜਿਹੀਆਂ ਚੀਜ਼ਾਂ ਸਾਡੇ ਫੀਡਸ ਦੇ ਵਿੱਚ ਜਾਂ ਸਾਡੀ ਸਟੋਰੀ ਦੇ ਵਿੱਚ ਕਿਤੇ ਵੀ ਸਾਨੂੰ ਉਹੀ ਚੀਜ਼ਾਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਵਿਖਣੀਆਂ ਸ਼ੁਰੂ ਹੋ ਜਾਂਦੀਆਂ। ਸੋ ਇੱਕ ਰਿਸਰਚ ਹੋਈ ਆ ਪਿਊ ਰਿਸਰਚ ਸੈਂਟਰ, ਉਹਨੇ ਜਿਹੜਾ america ਦੇ ਵਿੱਚ ਆ, ਉਹਨੇ ਦੱਸਿਆ ਕਿ 64% ਅਮਰੀਕਨ ਜਿਹੜੇ ਆ ਉਹ ਬਲੀਵ ਕਰਦੇ ਆ ਕਿ ਜਿਹੜਾ ਸੋਸ਼ਲ ਮੀਡੀਆ ਵਾ ਉਹਦਾ ਮੋਸਟਲੀ ਨੈਗੇਟਿਵ ਇੰਪੈਕਟ ਆ ਉਹਨਾਂ ਦੇ ਅਟੈਂਸ਼ਨ ਸਪੈਨਸ ਦੇ ਉੱਤੇ, ਕਿ ਉਹ ਜਿਹੜੀ ਚੀਜ਼ ਨੂੰ ਨਹੀਂ ਵੀ ਅਟੈਂਸ਼ਨ ਦੇਣਾ ਚਾਹੁੰਦੇ ਉਹ ਵੀ ਚੀਜ਼ਾਂ ਉਹਨਾਂ ਸਾਹਮਣੇ ਆਈ ਜਾਂਦੀਆਂ। ਸੋ ਇਹ ਨੈਗੇਟਿਵਲੀ ਉਹਨਾਂ ਨੂੰ ਇੰਪੈਕਟ ਕਰਦਾ ਸੋਸ਼ਲ ਮੀਡੀਆ। ਉਦਾਹਰਨ ਦੇ ਤੌਰ 'ਤੇ ਜਿਹੜੇ ਪਲੈਟਫਾਰਮ ਆ ਫੇਸਬੁੱਕ ਜਾਂ ਇੰਸਟਾਗ੍ਰਾਮ ਜਿਹੜੇ ਆ, ਇਹ ਮਸ਼ੀਨ ਲਰਨਿੰਗ ਐਲਗੋਰਿਦਮ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਬੰਦੇ ਦੇ ਸੁਭਾਅ ਜਿੱਦਾਂ ਉਹ ਸੋਸ਼ਲ ਮੀਡੀਆ ਨੂੰ ਯੂਜ਼ ਕਰਦਾ ਉਹਦੇ ਮੁਤਾਬਕ ਹੀ ਉਹ ਉਹਦੇ ਬੰਦੇ ਦੇ ਵਾਸਤੇ ਸਪੈਸੀਫਿਕਲੀ ਚੀਜ਼ਾਂ ਸਟੋਰ ਕਰ ਲੈਂਦੇ ਆਪਣੇ ਡਾਟਾ ਸੈਂਟਰ ਦੇ ਵਿੱਚ, ਅਤੇ ਜਦੋਂ ਉਹ ਅਗਲੀ ਵਾਰ ਕੋਈ ਚੀਜ਼ ਖੋਲ੍ਹਦਾ ਵਾ ਤਾਂ ਉਹਨੂੰ ਉਹੀ ਚੀਜ਼ਾਂ ਜਿਹੜੀਆਂ ਵਾ ਉਹ ਵੇਖਣੀਆਂ ਸ਼ੁਰੂ ਹੋ ਜਾਂਦੀਆਂ। ਸੋ ਇਹਦੇ ਨਾਲ ਕੀ ਹੁੰਦਾ ਵਾ ਵੀ ਇਹ ਜਿਹੜਾ ਸਾਈਕੋਲੋਜੀਕਲ ਦਿਮਾਗੀ ਬੰਦੇ ਦਾ ਜਿਹੜਾ ਸੰਤੁਲਨ ਆ ਉਹਦੇ ਉੱਤੇ ਪ੍ਰਭਾਵ ਪਾਉਂਦੇ ਆ। ਉਹ ਕਿੱਦਾਂ ਪਾਉਂਦੇ ਆ ਕਿ ਬੰਦਾ ਜਿਹੜਾ ਵਾ ਉਹ ਫੋਨ ਫੜਦਾ ਅਤੇ ਜਦੋਂ ਫੋਨ ਦੇ ਉੱਤੇ ਕੋਈ ਚੀਜ਼ ਵੇਖਦਾ ਵਾ ਅਤੇ ਉਹ ਜਿਹੜੀ ਚੀਜ਼ ਤੁਹਾਨੂੰ ਮੈਂ ਦੱਸਿਆ ਐਲਗੋਰਿਦਮ ਨੇ ਪਹਿਲਾਂ ਵੇਖਿਆ ਹੁੰਦਾ ਵੀ ਇਹ ਬੰਦੇ ਨੂੰ ਕਾਰਾਂ ਪਸੰਦ ਆ ਜਾਂ ਚੇਤਕ ਸਕੂਟਰ ਪਸੰਦ ਆ ਜਾਂ ਇਹਨੂੰ ਆਹ ਫਲਾਣਾ ਟਰੈਕਟਰ ਪਸੰਦ ਆ, ਸੋ ਉਹੀ ਚੀਜ਼ਾਂ ਉਹਨੂੰ ਵਿਖਾਉਣੀਆਂ ਸ਼ੁਰੂ ਕਰ ਦਿੰਦਾ। ਪਰ ਕਿਸੇ ਵੇਲੇ ਬੰਦਾ ਜਿਹੜਾ ਵਾ ਉਹ ਚੀਜ਼ ਨੂੰ ਵੇਖਣਾ ਨਹੀਂ ਚਾਹੁੰਦਾ ਅਤੇ ਉਹ ਸਕਰੋਲ ਕਰੀ ਜਾਂਦਾ, ਕਰੀ ਜਾਂਦਾ, ਕਰੀ ਜਾਂਦਾ ਇਸ ਉਮੀਦ ਦੇ ਵਿੱਚ ਕਿ ਕਿਤੇ ਨਾ ਕਿਤੇ ਉਹਨੂੰ ਕੋਈ ਚੰਗੀ ਚੀਜ਼ ਜਿਹੜੀ ਆ, ਕੋਈ ਮੋਸਟ ਇੰਟਰਸਟਿੰਗ ਜਾਂ ਕੋਈ ਵੱਖਰੀ ਚੀਜ਼ ਵੇਖਣ ਨੂੰ ਮਿਲੂਗੀ, ਪਰ ਅਜਿਹਾ ਨਹੀਂ ਹੋ ਪਾਉਂਦਾ ਕਿਉਂਕਿ ਐਲਗੋਰਿਦਮ ਨੇ ਪਹਿਲਾਂ ਹੀ ਉਹ ਆਪਣੇ ਆਪ ਦੇ ਵਿੱਚ ਇੱਕ ਚੀਜ਼ ਇੱਕ ਬੰਦੇ ਲਈ ਸੈੱਟ ਕੀਤੀ ਹੋਈ ਆ ਅਤੇ ਉਹਨੂੰ ਉਹ ਉਹੀ ਚੀਜ਼ਾਂ ਵਿਖਾਉਂਦਾ। ਜੇ ਉਹਨੇ ਕੋਈ ਨਵੀਂ ਚੀਜ਼ ਵੇਖਣੀ ਉਹਨੂੰ ਉਹ ਚੀਜ਼ ਸਰਚ ਕਰਨੀ ਪਊਗੀ ਸਪੈਸੀਫਿਕਲੀ ਉਸ ਸਰਚ ਬਾਰ ਦੇ ਵਿੱਚ ਜਾ ਕੇ, ਜਾਂ ਕੋਈ ਹੋਰ ਤਰੀਕਾ ਵਰਤਣਾ ਪਊਗਾ ਉਸ ਜਿਹੜੀ ਚੇਨ ਬਣੀ ਉਹ 'ਚੋਂ ਬਾਹਰ ਨਿਕਲਣ ਦੇ ਵਾਸਤੇ, ਅਤੇ ਕਈ ਵਾਰ ਬੰਦਾ ਨਿਕਲ ਨਹੀਂ ਪਾਉਂਦਾ। ਅਤੇ ਇਸ ਤਰ੍ਹਾਂ ਇਹ ਬੰਦੇ ਦੇ ਸਾਈਕੋਲੋਜੀਕਲ ਤਰੀਕੇ ਦੇ ਨਾਲ ਬੰਦੇ ਦੇ ਦਿਮਾਗ ਦੇ ਉੱਤੇ ਮਾੜਾ ਪ੍ਰਭਾਵ ਸੋਸ਼ਲ ਮੀਡੀਆ ਦੇ ਐਲਗੋਰਿਦਮ ਪਾਉਂਦੇ ਆ। ਸੋ ਇੱਕ ਸਟੱਡੀ ਪਬਲਿਸ਼ ਹੋਈ ਜਿਹੜਾ ਜਰਨਲ ਨੇਚਰ ਦੇ ਵਿੱਚ, ਉਹਨੇ ਦੱਸਿਆ ਕਿ ਜਿਹੜਾ ਸੋਸ਼ਲ ਮੀਡੀਆ ਵਾ lead to dopamine driven feedback loops. So dopamine driven feedback loops ਕੀ ਹੁੰਦੇ ਆ? ਸੋ ਇਹ ਜਿਹੜੇ ਮੰਨ ਲਓ ਆਪਾਂ ਕੋਈ ਪੋਸਟ ਪਾਈ ਸੋਸ਼ਲ ਮੀਡੀਆ ਦੇ ਉੱਤੇ, ਉਸ ਤੋਂ ਬਾਅਦ ਉਹ ਪੋਸਟ ਨੂੰ ਸਾਡੇ ਯਾਰਾਂ ਬੇਲੀਆਂ ਜਾਂ ਕਿਸੇ ਨੇ ਲਾਈਕ ਕੀਤਾ, ਕਿਸੇ ਨੇ ਉਹਦੇ 'ਤੇ ਕਮੈਂਟ ਕੀਤਾ, ਕਿਸੇ ਨੇ ਉਹਨੂੰ ਸ਼ੇਅਰ ਕੀਤਾ। ਸਾਨੂੰ ਜਿਵੇਂ ਲੱਗਦਾ ਕਿ ਜੇ ਮੇਰੀ ਪੋਸਟ 'ਤੇ ਜ਼ਿਆਦਾ ਲਾਈਕ ਆਉਣਗੇ ਬਹੁਤ ਚੰਗੀ ਗੱਲ ਆ, ਜੇ ਮੇਰੀ ਪੋਸਟ ਵੱਧ ਤੋਂ ਵੱਧ ਸ਼ੇਅਰ ਹੋਊਗੀ ਬਹੁਤ ਚੰਗੀ ਗੱਲ। ਜਿਵੇਂ ਤੁਸੀਂ ਵੇਖੋਗੇ ਤੁਹਾਨੂੰ ਕਮੈਂਟਾਂ ਦੇ ਵਿੱਚ ਜਾਂ ਆਪਣਾ ਮੈਸੇਜ ਦੇ ਵਿੱਚ ਕੋਈ ਤੁਹਾਡਾ ਦੋਸਤ ਮਿੱਤਰ ਕਹਿੰਦਾ please like, share and comment. ਹਰ ਬੰਦਾ ਵੱਧ ਤੋਂ ਵੱਧ ਲਾਈਕ, ਵੱਧ ਤੋਂ ਵੱਧ ਕਮੈਂਟ, ਵੱਧ ਤੋਂ ਵੱਧ ਸ਼ੇਅਰ ਆਪਣੀ ਪੋਸਟ ਦੇ ਉੱਤੇ ਚਾਹੁੰਦਾ। ਸੋ ਇਹ ਜਦੋਂ ਉਹਨੂੰ ਲਾਈਕ ਮਿਲਦੇ ਜਾਂ ਕਮੈਂਟ ਮਿਲਦੇ, ਉਹਨੂੰ ਖੁਸ਼ੀ ਮਿਲਦੀ ਆ ਇੱਕ ਵੱਖਰੇ ਕਿਸਮ ਦੀ, ਉਹਨੂੰ ਲੱਗਦਾ ਬਹੁਤ ਵਧੀਆ। ਸੋ ਉਹ ਕੀ ਆ, ਪੋਸਟ ਪਾਉਣ ਤੋਂ ਬਾਅਦ ਬਾਰ-ਬਾਰ ਉਹ ਚੀਜ਼ ਕਰਨੀ ਚਾਹੁੰਦਾ, ਬਾਰ-ਬਾਰ ਫੋਨ ਕੱਢ ਕੇ ਵੇਖੀ ਜਾਂਦਾ। ਇੱਕ ਪੋਸਟ ਪਾਉਣ ਤੋਂ ਬਾਅਦ ਜੇਬ 'ਚ ਫੋਨ ਕੱਢਦਾ, ਵੇਂਹਦਾ ਕਿਸੇ ਨੇ ਲਾਈਕ ਕੀਤਾ ਕਿ ਨਹੀਂ, ਕਿ ਜੇਬ ਤੋਂ ਫੋਨ ਕੱਢਦਾ, ਸਟੋਰੀ ਵੇਖਦਾ ਕਿੰਨੇ ਕਿੰਨੇ ਸੀਨ ਕਰ ਲਈ ਆ, ਕਿੰਨਿਆਂ ਬੰਦਿਆਂ ਨੇ ਮੇਰੀ ਸਟੋਰੀ ਸੀਨ ਕਰ ਲਈ ਆ। ਸੋ ਇਸੇ ਚੀਜ਼ 'ਚ ਉਹਨੂੰ ਮਜ਼ਾ ਆਉਂਦਾ ਰਹਿੰਦਾ ਵੀ ਉਹ ਫਲਾਣੇ ਬੰਦੇ ਨੇ ਵੇਖ ਲਈ, ਉਹਨੇ ਵੇਖ ਲਈ, ਉਹਨੇ ਵੇਖ ਲਈ, ਉਹਨੇ ਵੇਖ ਲਈ। ਜਿਵੇਂ ਵੇਖੋ ਕਿਸੇ ਨੇ ਕੋਈ ਪੋਸਟ ਪਾਈ ਹੁੰਦੀ ਆ, ਉਹਦੇ ਉੱਤੇ ਕੋਈ ਮਸ਼ਹੂਰ ਹਸਤੀ ਕਮੈਂਟ ਕਰ ਦਿੰਦੀ ਆ। ਸੋ ਉਹ ਬੰਦਾ ਉਸ ਕਮੈਂਟ ਦਾ ਸਕਰੀਨਸ਼ਾਟ ਲੈ ਕੇ ਆਪਣੀਆਂ ਸਟੋਰੀਆਂ 'ਚ, ਪੋਸਟਾਂ 'ਚ, ਹਰ ਥਾਂ ਲੋਕਾਂ ਨੂੰ, ਯਾਰਾਂ ਬੇਲੀਆਂ ਨੂੰ ਦੱਸਦਾ ਫਿਰਦਾ, ਵੇਖੋ ਜੀ ਮੇਰੀ ਪੋਸਟ 'ਤੇ ਇਹ ਬੰਦੇ ਦਾ ਕਮੈਂਟ ਆਇਆ। ਸੋ ਇਹ ਕੀ ਆ, ਡੋਪਾਮਾਈਨ ਡਰਿਵਨ ਫੀਡਬੈਕ ਲੂਪਸ। ਜੋ ਕੰਮ ਸਾਨੂੰ ਕਰਕੇ ਖੁਸ਼ੀ ਮਿਲਦੀ ਆ, ਉਹ ਸਾਡਾ ਦਿਲ ਕਰਦਾ ਬਾਰ-ਬਾਰ ਬਾਰ-ਬਾਰ ਕਰੀ ਜਾਈਏ ਅਤੇ ਆਪਾਂ ਇਹਦੇ ਜਾਲ ਦੇ ਵਿੱਚ ਜਿਹੜਾ ਵਾ ਫਸ ਜਾਂਦੇ ਹਾਂ। ਅਤੇ ਇਹ ਜਿਹੜਾ ਸਾਈਕਲ ਜਿਹੜਾ ਲੀਡ ਕੀ ਇਹ ਸਾਈਕਲ the and ਕਿੱਥੇ ਜਾਂਦਾ ਜਾਂ ਇਹਦਾ ਅਸਰ ਕੀ ਪੈਂਦਾ ਸਾਡੇ ਉੱਤੇ, ਵੀ ਐਡਿਕਸ਼ਨ ਲਾਈਕ ਬਿਹੇਵੀਅਰ, ਸਾਨੂੰ ਆਪਾਂ ਐਡਿਕਟ ਹੋ ਜਾਂਦੇ ਹਾਂ ਜਾਂ ਸਾਨੂੰ ਇਹਦੀ ਲਤ ਲੱਗ ਜਾਂਦੀ ਆ ਕਿ ਬਾਰ-ਬਾਰ ਇਹੀ ਕੰਮ ਕਰੀ ਜਾਈਏ। ਸੋ ਹੁਣ ਤੁਸੀਂ ਸੋਚ ਕੇ ਵੇਖੋ ਕਿ ਇਹ ਚੀਜ਼ ਆਪਾਂ ਸਾਰੇ ਇਸ ਤਰੀਕੇ ਦੇ ਨਾਲ ਐਡਿਕਟ ਹੋ ਚੁੱਕੇ ਹਾਂ ਕਿ ਆਪਾਂ ਵੱਧ ਤੋਂ ਵੱਧ ਆਪਣੀ ਪੋਸਟ ਪਾਉਣ ਤੋਂ ਬਾਅਦ ਇਹ ਵੇਖਦੇ ਹਾਂ ਵੀ ਸਾਨੂੰ ਕਿੰਨੇ ਕਿੰਨੇ ਸਾਡੀ ਪੋਸਟ ਵੇਖ ਲਈ, ਕਿੰਨੇ ਸਾਡੀ ਸਟੋਰੀ ਵੇਖ ਲਈ, ਕਿੰਨੇ ਲਾਈਕ ਕਰਤੀ, ਕਿੰਨੇ ਕਮੈਂਟ ਕਰਤਾ, ਕਿੰਨੇ ਸ਼ੇਅਰ ਆ ਗਏ, ਕੀ ਹੋਇਆ, ਜਾਂ ਕਿੰਨੀ ਰੀਲ ਮੇਰੀ ਜਿਹੜੀ ਆ ਵਿਊ ਆ ਗਏ ਮੇਰੀ ਰੀਲ 'ਤੇ, ਪਬਲਿਕਲੀ ਕਰ ਕਰ ਆਪਾਂ ਆਉਂਦੇ ਹਾਂ। ਸੋ ਸਾਰੇ ਬੰਦੇ ਜਿਹੜੇ ਆ ਇਹ ਡੋਪਾਮਾਈਨ ਡਰਿਵਨ ਫੀਡਬੈਕਸ ਲੂਪਸ ਜਿਹੜੀ ਨਾਮ ਦੀ ਇੱਕ ਸੋਸ਼ਲ ਮੀਡੀਆ ਤੋਂ ਆਪਣੀ ਜਿਹੜੀ ਸ਼ੁਰੂ ਹੋਈ ਪ੍ਰੋਬਲਮ ਆ, ਉਹਦੇ ਸ਼ਿਕਾਰ ਹੋ ਚੁੱਕੇ ਆ ਬੰਦੇ। ਸੋ ਉਸ ਤੋਂ ਬਾਅਦ ਗੱਲ ਕਰਦੇ ਹਾਂ time wasted on social media, ਕਿ ਸੋਸ਼ਲ ਮੀਡੀਆ 'ਤੇ ਆਪਾਂ ਜਿਹੜਾ ਸਮਾਂ ਬਰਬਾਦ ਕਰਦੇ ਹਾਂ। ਸੋ ਇਹ ਜਿਹੜਾ ਸਵਾਲ ਆ ਬਹੁਤ ਸਾਰੇ ਲੋਕ ਪੁੱਛਦੇ ਆ ਵੀ ਜਿਹੜਾ ਸੋਸ਼ਲ ਮੀਡੀਆ ਵਾ ਇਹ ਬਹੁਤ ਜ਼ਿਆਦਾ ਸਮਾਂ ਬਰਬਾਦ ਕਰਦਾ ਵਾ। According to report by Statista, so Statista ਨਾਮ ਦੀ ਇੱਕ ਜਿਹੜੀ ਰਿਸਰਚ ਕੰਪਨੀ ਜਾਂ ਜੋ ਵੀ ਆ, ਉਹਨੇ ਰਿਸਰਚ ਕੀਤੀ 2021 ਦੇ ਵਿੱਚ ਅਤੇ ਉਹਨੇ ਦੱਸਿਆ ਕਿ ਗਲੋਬਲੀ ਪੂਰੀ ਦੁਨੀਆ ਦੇ ਵਿੱਚ ਅਪਰੋਕਸੀਮੇਟਲੀ 2 ਘੰਟੇ 31 ਮਿੰਟ ਇੱਕ ਦਿਨ ਦੇ ਵਿੱਚ ਬੰਦਾ ਹਰ ਇੱਕ ਜਿਹਦੇ ਕੋਲੋਂ ਫੋਨ ਆ ਉਹ ਸਮਾਂ ਆਪਣਾ 2 ਘੰਟੇ 31 ਮਿੰਟ ਫੋਨ ਦੇ ਉੱਤੇ ਬਿਤਾਉਂਦਾ ਹੀ ਬਿਤਾਉਂਦਾ ਵਾ। ਸੋ ਇਹ ਜਿਹੜਾ ਸਮਾਂ ਵਾ ਇਹ ਵੱਧ ਵੀ ਜਾਂਦਾ ਵਾ ਅਤੇ leading up to significantly hours lost each week. So ਆਪਾਂ ਇੱਕ ਹਫ਼ਤੇ ਦੇ ਵਿੱਚ ਕਈ ਘੰਟੇ ਸੋਸ਼ਲ ਮੀਡੀਆ ਐਪਾਂ ਦੇ ਉੱਤੇ ਬਰਬਾਦ ਕਰ ਦਿੰਦੇ ਹਾਂ, ਜਿਹੜੇ ਸਮਾਂ ਆਪਾਂ ਕਿਸੇ ਕੰਮ ਦੇ ਉੱਤੇ ਲਾਉਣਾ ਸੀ ਜਾਂ ਕਿਸੇ ਹੋਰ ਚੀਜ਼ ਦੇ ਉੱਤੇ, ਕੋਈ ਚੰਗੀ ਕਿਤਾਬ ਪੜ੍ਹਨ 'ਤੇ, ਕੋਈ ਚੰਗੀ ਚੀਜ਼ ਸਿੱਖਣ 'ਤੇ, ਆਪਣੇ ਕਿਸੇ ਦੋਸਤ ਮਿੱਤਰ ਨਾਲ ਗੱਲ ਕਰਨ 'ਤੇ ਜਾਂ ਸੋਸ਼ਲ ਐਕਟੀਵਿਟੀ ਗਰਾਊਂਡ 'ਚ ਖੇਡਣ 'ਤੇ ਜਾਂ ਜਿੰਮ ਜਾਣ 'ਤੇ ਜਾਂ ਕਿਸੇ ਹੋਰ ਵਧੀਆ ਕੰਮ 'ਤੇ ਆਪਾਂ ਲਾਉਣਾ ਸੀ, ਉਹ ਆਪਣਾ ਸਮਾਂ ਸੋਸ਼ਲ ਮੀਡੀਆ ਐਪਾਂ ਦੇ ਉੱਤੇ ਬਰਬਾਦ ਹੋ ਜਾਂਦਾ ਵਾ। ਅਤੇ ਜਿਹੜੇ ਕੁਛ ਜਿਹੜੇ ਚੀਜ਼ਾਂ ਇਸ ਚੀਜ਼ ਨੂੰ ਪੈਦਾ ਕਰਦੀਆਂ ਵਾ ਉਹ ਕਿਹੜੀਆਂ ਵਾ ਵੀ ਸੋਸ਼ਲ ਕਨੈਕਸ਼ਨ। ਜਿਵੇਂ ਬਹੁਤ ਸਾਰੇ ਜਿਹੜੇ ਯੂਜ਼ਰ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਹਮੇਸ਼ਾ ਹੀ ਆਪਣੇ ਪਰਿਵਾਰ ਦੇ ਨਾਲ, ਫੈਮਿਲੀ ਨਾਲ ਜਾਂ ਹੋਰ ਜਿੰਨੇ ਉਹਨਾਂ ਦੇ ਚਹੇਤੇ ਗਾਉਣ ਵਾਲੇ ਕੋਈ ਵੀ ਚੀਜ਼ ਆ, ਉਹਦੇ ਨਾਲ ਜੁੜੇ ਰਹਿਣਾ ਚਾਹੁੰਦੇ ਆ। ਤੇ ਇਸ ਕਰਕੇ ਉਹ ਸੋਸ਼ਲ ਮੀਡੀਆ ਨੂੰ ਹਮੇਸ਼ਾ ਖੋਲ੍ਹ ਕੇ ਰੱਖਦੇ, ਫੇਸਬੁੱਕ, ਇੰਸਟਾਗ੍ਰਾਮ, ਸਨੈਪਚੈਟ, ਆਪਣਾ WhatsApp ਜਾਂ ਕਿੰਨੇ ਵੀ ਆ ਚੈਨਲ, ਜੋ ਵੀ ਉਹਨਾਂ ਨੇ ਅਕਾਊਂਟ ਜਿੱਥੇ ਬਣਾਇਆ, ਉਹਦੇ 'ਤੇ ਬਾਰ-ਬਾਰ ਹਰ ਇੱਕ ਚੀਜ਼ ਨੂੰ ਵੇਖਦੇ ਰਹਿੰਦੇ, ਕਿਹਨੇ ਕੀ ਪੋਸਟ ਪਾਈ, ਕਿਹਨੇ ਕੀ ਕੀਤਾ। ਅਤੇ ਐਂਟਰਟੇਨਮੈਂਟ, ਜਿਵੇਂ ਤੁਸੀਂ ਵੇਖੋ ਕਿ ਐਂਟਰਟੇਨਮੈਂਟ ਵਾਸਤੇ ਲੋਕ ਵੀਡੀਓ ਵੇਖਣੀਆਂ ਚਾਹੁੰਦੇ ਬਾਰ-ਬਾਰ, ਮੀਮਸ ਜਾਂ ਕੋਈ ਹਾਸੇ ਵਾਲੀਆਂ ਜਾਂ ਕਿਸੇ ਦੀ ਬੇਇੱਜ਼ਤੀ ਵਾਲੀਆਂ ਚੀਜ਼ਾਂ ਤੋਂ, ਕੋਈ ਕਿਸੇ ਦੀ ਵੀਡੀਓ ਵਾਇਰਲ ਹੋ ਗਈ ਜੀ, ਤੁਸੀਂ ਵੇਖੋ ਜਿਵੇਂ ਕਿਸੇ ਦਾ ਲਿੰਕ ਮੰਗਦੇ ਰਹਿੰਦੇ ਲੋਕ। ਸੋ ਇਹੋ ਜਿਹੀਆਂ ਚੀਜ਼ਾਂ ਕਰਨ ਵਾਸਤੇ ਜੁੜੇ ਰਹਿੰਦੇ ਆ। ਅਤੇ fear of missing out, FOMO, ਜਿਹੜੀ ਇੱਕ ਪ੍ਰੋਬਲਮ ਆ ਫਾਸਟ, ਮਤਲਬ ਬਹੁਤ ਜ਼ਿਆਦਾ ਪਾਵਰਫੁਲ ਪ੍ਰੋਬਲਮ ਜਿਹੜੀ FOMO, fear of missing out, ਵੀ ਆਪਾਂ ਮਿਸ ਨਾ ਕਰ ਦਈਏ ਕੋਈ ਚੀਜ਼। ਅਤੇ ਉਹਦੇ ਕਰਕੇ ਬਹੁਤ ਸਾਰੇ ਲੋਕ ਜਿਹੜੇ ਆ ਵੀ 69% ਆਫ ਲੋਕ FOMO ਦੇ ਨਾਲ ਪੀੜਤ ਆ ਅਤੇ ਉਹ ਆਪਣਾ ਵੱਧ ਤੋਂ ਵੱਧ ਸਮਾਂ ਸੋਸ਼ਲ ਮੀਡੀਆ 'ਤੇ ਬਿਤਾਉਂਦੇ ਆ ਵੀ ਆਪਾਂ ਵੱਧ ਤੋਂ ਵੱਧ ਅਪ ਟੂ ਡੇਟ ਰਹੀਏ। ਜਿਵੇਂ ਆਪਾਂ ਕੋਈ ਕਿਸੇ ਦੀ ਰੀਲ ਵੇਖਦੇ, ਆਪਣੇ ਦੋਸਤ ਮਿੱਤਰ ਨੂੰ ਸ਼ੇਅਰ ਕਰਦੇ ਹਾਂ ਇਸ ਉਮੀਦ ਦੇ ਵਿੱਚ ਵੀ ਇਹਨੇ ਨਹੀਂ ਵੇਖੀ ਹੋਣੀ, ਮੈਂ ਹੀ ਵੇਖੀ ਹੈ, ਮੈਨੂੰ ਹੀ ਸ਼ੋਅ ਹੋਈ, ਹੋ ਸਕਦਾ ਉਹਨੇ ਤੁਹਾਡੇ ਤੋਂ 10 ਦਿਨ ਪਹਿਲਾਂ ਵੇਖ ਲਈ ਹੋਵੇ। ਪਰ ਇਹ FOMO ਜਿਹੜੀ 69% ਪ੍ਰੋਬਲਮ ਲੋਕ ਜਿਹੜੇ ਸ਼ਿਕਾਰ ਆ, ਉਹਦੇ ਕਰਕੇ ਇਹ ਚੀਜ਼ਾਂ ਕਰਦੇ ਆ। ਸੋ ਅੱਗੇ ਗੱਲ ਆ ਜਾਂਦੀ ਆ ਵੀ ਸੋਸ਼ਲ ਮੀਡੀਆ ਜਿਹੜਾ ਪ੍ਰੋਵਾਈਡ ਕਰਦਾ ਵਾ, ਆਪਾਂ ਨੂੰ ਲੱਗਦਾ ਵੀ ਸਾਡੀ ਜਿਹੜੀ ਜ਼ਿੰਦਗੀ ਦੀ ਸਟ੍ਰੈਸ ਉਹ ਘੱਟ ਜਾਂਦੀ ਆ, ਕਿਉਂਕਿ ਹਾਸੇ ਵਾਲੀਆਂ ਆਪਾਂ ਚੀਜ਼ਾਂ ਵੇਖਦੇ ਹਾਂ ਜਾਂ ਕੋਈ ਚੰਗੀ ਚੀਜ਼ ਮਿਲ ਜਾਂਦੀ ਆ। ਪਰ ਇਹਦੇ ਨਾਲ ਹੁੰਦਾ ਕੀ ਆ, ਐਕਸੈਸਿਵ ਸਕਰੀਨ ਦੇ ਉੱਤੇ ਆਪਾਂ ਸਮਾਂ ਬਿਤਾਉਂਦੇ ਹਾਂ ਕਿ ਸਾਡਾ ਫੋਨ ਵੱਧ ਤੋਂ ਵੱਧ ਸਮਾਂ ਘੰਟਿਆਂ ਬੱਧੀ ਔਨ ਰਹਿੰਦਾ ਅਤੇ ਆਪਣੀ ਜਿਹੜੀ ਆਪਾਂ ਸਮਾਂ ਕੀਮਤੀ ਪ੍ਰੋਡਕਟਿਵ ਕਿਤੇ ਹੋਰ ਕਰਨਾ ਸੀ, ਉਹ ਇਹਦੇ ਉੱਤੇ ਆਪਾਂ ਬਿਤਾਉਂਦੇ ਹਾਂ ਅਤੇ ਆਪਣੇ ਰੀਅਲ ਲਾਈਫ ਇੰਟਰੈਕਸ਼ਨ ਅਤੇ ਰਿਸਪੋਂਸੀਬਿਲਿਟੀ ਜਿਹੜੀਆਂ ਸਾਡੀਆਂ ਹੁੰਦੀਆਂ, ਉਸ ਤੋਂ ਆਪਾਂ ਡਾਇਵਰਟ ਹੋ ਜਾਂਦੇ, ਕਿਉਂਕਿ ਸੋਸ਼ਲ ਮੀਡੀਆ ਐਪ ਦੇ ਉੱਤੇ ਘੰਟਿਆਂ ਬੱਧੀ ਸਮਾਂ ਬਿਤਾਉਣ ਕਰਕੇ ਸਾਡੇ ਕੋਲ ਹੋਰਨਾਂ ਕੰਮਾਂ ਵਾਸਤੇ ਸਮਾਂ ਹੀ ਨਹੀਂ ਬਚਦਾ। ਸੋ ਅੱਗੇ ਆ ਗਵਰਨਮੈਂਟ ਅਵੇਅਰਨੈਸ ਐਂਡ ਰੈਗੂਲੇਸ਼ਨ, ਵੀ ਸਰਕਾਰ ਜਿਹੜੀ ਆ ਉਹ ਇਹਦੇ 'ਤੇ ਅਵੇਅਰਨੈਸ ਕਿਉਂ ਨਹੀਂ ਫੈਲਾਉਂਦੀ ਜਾਂ ਇਹਨੂੰ ਰੈਗੂਲੇਟ ਕਿਉਂ ਨਹੀਂ ਕਰਦੀ, ਕੋਈ ਲਿਮਿਟ ਕਿਉਂ ਨਹੀਂ ਲਾਉਂਦੀ ਵੀ ਇੱਕ ਬੰਦਾ ਦਿਨ 'ਚ ਘੰਟਾ ਹੀ ਸੋਸ਼ਲ ਮੀਡੀਆ ਚਲਾ ਸਕਦਾ ਜਾਂ ਇੱਕ ਬੰਦਾ ਇੱਕ ਹੀ ਐਪ 'ਤੇ ਅਕਾਊਂਟ ਬਣਾ ਸਕਦਾ, ਜਾਂ ਹੋਰ ਕਿਸੇ ਕਿਸਮ ਦੀ ਰੈਗੂਲੇਸ਼ਨ ਵੀ ਇਹਦੀ ਉਮਰ ਜਿਹੜੀ ਆ 18 ਸਾਲ ਤੋਂ ਉੱਤੇ ਹੋਊ ਤਾਂ ਚਲਾ ਸਕਦਾ, ਕਿਉਂਕਿ ਕਈ ਚੀਜ਼ਾਂ ਜਿਹੜੀਆਂ ਲੋੜ ਵਾ ਸੋਸ਼ਲ ਮੀਡੀਆ 'ਤੇ ਛੋਟੇ ਛੋਟੇ ਬੱਚੇ ਬਹੁਤ ਗਲਤ ਚੀਜ਼ਾਂ ਵੇਖਦੇ ਆ ਜਿਹੜੀਆਂ ਉਹਨਾਂ ਨੂੰ ਨਹੀਂ ਵੇਖਣੀਆਂ ਚਾਹੀਦੀਆਂ। ਸੋ ਉਹ ਨੁਕਸਾਨ ਕਰਦੀਆਂ ਉਹਨਾਂ ਦੀ ਜ਼ਿੰਦਗੀ ਦਾ। ਪਰ ਸਰਕਾਰ ਇਹ ਕੰਮ ਕਿਉਂ ਨਹੀਂ ਕਰਦੀ? ਸੋ ਜਦੋਂ ਸਰਕਾਰ ਨੂੰ ਪਤਾ ਬਹੁਤ ਸਾਰੇ ਐਵੀਡੈਂਸ, ਸਬੂਤ ਇਸ ਚੀਜ਼ ਦੇ ਸਾਹਮਣੇ ਆ ਵੀ ਬੱਚਿਆਂ ਦੇ ਨਾਲ ਗਲਤ ਕੰਮ ਹੁੰਦੇ, ਬੱਚੇ ਗਲਤ ਚੀਜ਼ਾਂ ਸੋਸ਼ਲ ਮੀਡੀਆ ਤੋਂ ਵੇਖਦੇ ਆ, ਸਿੱਖਦੇ ਆ, ਉਹਨਾਂ ਦੀ MentalHealth ਦੇ ਉੱਤੇ ਇਸ਼ੂ ਆਉਂਦੇ ਆ, ਪ੍ਰੋਡਕਟੀਵਿਟੀ ਜਿਹੜੀ ਆ ਉਹ ਨਹੀਂ ਕਰ ਪਾਉਂਦੇ, ਪੜ੍ਹਦੇ ਨਹੀਂ ਆ ਜਾਂ ਕੋਈ ਚੰਗਾ ਕੰਮ ਨਹੀਂ ਕਰਦੇ, ਪਰ ਫਿਰ ਵੀ ਸਰਕਾਰ ਜਿਹੜੀ ਆ ਉਹ ਕਿਉਂ ਨਹੀਂ ਇਹਦੇ ਉੱਤੇ ਰੈਗੂਲੇਟ ਕਰਦੀ? ਸੋ ਸਭ ਤੋਂ ਪਹਿਲਾਂ ਹੈਗਾ ਇਕਨੋਮਿਕ ਇੰਟਰਸਟ। ਸਰਕਾਰ ਨੂੰ ਲੱਗਦਾ ਕਿ ਜਿੱਦਾਂ ਸੋਸ਼ਲ ਮੀਡੀਆ ਕੰਪਨੀਆਂ ਐਡਵਰਟਾਈਜ਼ ਦੇ ਜ਼ਰੀਏ ਬਹੁਤ ਲੱਖਾਂ ਕਰੋੜਾਂ ਰੁਪਈਏ ਕਮਾਉਂਦੀਆਂ ਵਾ, ਸੋ ਸਰਕਾਰ ਨੂੰ ਲੱਗਦਾ ਵੀ ਇਹ ਜਿਹੜਾ ਪੈਸਾ ਇਹ ਕੰਪਨੀਆਂ ਕਮਾ ਰਹੀਆਂ ਤੋਂ ਸਾਨੂੰ ਟੈਕਸ ਆ ਰਿਹਾ ਵਾ ਜਾਂ ਚੰਗੀਆਂ ਚੀਜ਼ਾਂ ਸਾਨੂੰ ਮਿਲ ਰਹੀਆਂ ਵਾ, ਉਹਨਾਂ ਤੋਂ ਕੰਪਨੀਆਂ ਤੋਂ ਪੈਸੇ ਮਿਲ ਰਹੇ ਆ ਵੀ ਸਾਡੇ ਏਰੀਏ 'ਚ ਇਹ ਸਰਵਿਸ ਚੱਲਣ ਲੈਣ ਦਿਓ ਅਤੇ ਸਾਡੇ ਕੋਲ ਪੈਸੇ ਲਓ, ਤਾਂ ਉਹਨਾਂ ਨੂੰ ਲੱਗਦਾ ਸਾਡੇ ਪੈਸੇ ਜਿਹੜੇ ਆ ਆਉਣੇ ਬੰਦ ਹੋ ਜਾਣਗੇ।
ਸੋ ਦੂਜਾ ਉਹਨਾਂ ਨੂੰ ਲੱਗਦਾ ਵੀ ਰੈਗੂਲੇਸ਼ਨ ਦੇ ਵਾਸਤੇ ਕੰਪਲੈਕਸ ਵੀ ਹੈ ਰੈਗੂਲੇਟ ਕਰਨਾ ਇਹਨਾਂ ਨੂੰ, ਕਿਉਂਕਿ ਟੈਕਨੋਲੋਜੀ ਦੀ ਚੀਜ਼ ਆ, ਸਾਨੂੰ ਇੰਨਾ ਪਤਾ ਨਹੀਂ ਆ, ਅਤੇ ਪਾਲਿਸੀ ਮੇਕਰ ਜਿਹੜੇ ਪਾਲਿਸੀ ਬਣਾਉਂਦੇ ਆ ਬੰਦੇ, ਉਹਨਾਂ ਨੂੰ ਵੀ ਇੰਨੀ ਜ਼ਿਆਦਾ ਐਕਸਪਰਟ ਨਹੀਂ ਆ ਵੀ ਐਲਗੋਰਿਦਮ ਕਿੱਦਾਂ ਕੰਮ ਕਰਦੇ ਆ ਜਾਂ ਇਹਨਾਂ ਦਾ ਬੰਦੇ ਦੀ ਜ਼ਿੰਦਗੀ 'ਤੇ ਕੀ ਪ੍ਰਭਾਵ ਆ, ਦਿਮਾਗ ਦੇ ਉੱਤੇ ਕੀ ਪ੍ਰਭਾਵ ਆ। ਸੋ ਇਸ ਕਰਕੇ ਉਹ ਇਸ ਚੀਜ਼ ਦੇ ਉੱਤੇ ਕੋਈ ਧਿਆਨ ਹੀ ਨਹੀਂ ਦਿੰਦੇ, ਕਿਉਂਕਿ ਉਹਨਾਂ ਦੇ ਵਾਸਤੇ ਇਹ ਕੋਈ ਜ਼ਰੂਰੀ ਚੀਜ਼ ਨਹੀਂ ਆ। ਸੋ ਇੱਕ ਗੱਲ ਆ ਜਾਂਦੀ ਆ ਜੀ ਫਰੀਡਮ ਆਫ ਸਪੀਚ ਦੀ, ਕਿ ਲੋਕੀ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਗੱਲ ਰੱਖ ਸਕਦੇ ਆ। ਹਾਂਜੀ, ਕਈ ਥਾਵਾਂ ਦੇ ਉੱਤੇ ਸੋਸ਼ਲ ਮੀਡੀਆ ਜਿਹੜਾ ਵਾ ਉਹ ਕੰਮ ਆਉਂਦਾ ਵਾ, ਜਿਹੜੀ ਚੀਜ਼ ਆਪਾਂ ਕਿਤੇ ਨਹੀਂ ਦੱਸ ਪਾਉਂਦੇ ਅਤੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਪਾ ਦਈਏ ਅਤੇ ਉਹ ਲੱਖਾਂ ਕਰੋੜਾਂ ਲੋਕਾਂ ਤੱਕ ਪਹੁੰਚ ਜਾਂਦੀ ਆ। ਜੇ ਉਹਨੂੰ ਚੰਗੇ ਤਰੀਕੇ ਨਾਲ ਇਸਤੇਮਾਲ ਕੀਤਾ ਜਾਵੇ ਤਾਂ ਇਹ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੰਮ ਵੀ ਸੋਸ਼ਲ ਮੀਡੀਆ ਆ ਜਾਂਦਾ ਅਤੇ ਉਹਦੀ ਜ਼ਿੰਦਗੀ ਬਦਲ ਵੀ ਜਾਂਦੀ ਆ, ਉਹਨੂੰ ਜਿਹੜਾ ਇਨਸਾਫ ਮਿਲ ਵੀ ਜਾਂਦਾ ਵਾ। ਪਰ ਬਹੁਤ ਸਾਰੇ ਕੇਸਾਂ ਦੇ ਵਿੱਚ ਕੀ ਹੁੰਦਾ ਜੀ, ਇਨਸਾਫ ਮਿਲਣ ਦੀ ਬਜਾਏ ਜਿਹੜਾ ਵਾ ਉਹ ਬੰਦੇ ਦੀ ਪੋਸਟ ਹੀ ਜਿਹੜੀ ਡਾਊਨ ਕਰ ਦਿੱਤੀ ਜਾਂਦੀ। ਜਿਵੇਂ ਪੰਜਾਬ 'ਚ ਲਾ ਲਓ ਜਾਂ ਭਾਰਤ 'ਚ ਲਾ ਲਓ, ਕਿਤੇ ਵੀ ਲਾ ਲਓ, ਜਿਹੜੀ ਪੋਸਟ ਕਈ ਵਾਰੀ ਸਰਕਾਰ ਦੇ ਖਿਲਾਫ ਹੁੰਦੀ ਹੈ ਜਾਂ ਕੋਈ ਜ਼ਿਆਦਾ ਅਵੇਅਰਨੈਸ ਫੈਲਾਉਂਦੀ ਆ, ਉਹਨੂੰ ਬੈਨ ਕਰ ਦਿੱਤਾ ਜਾਂਦਾ, ਉਹ ਪੇਜ ਬੈਨ ਕਰ ਦਿੱਤੇ ਜਾਂਦੇ ਆ, ਡਿਲੀਟ ਕਰ ਦਿੱਤੇ ਜਾਂਦੇ ਆ। ਸੋ ਕਈਆਂ ਥਾਵਾਂ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਫਰੀਡਮ ਆਫ ਸਪੀਚ ਵੀ ਜਿਹੜੀ ਆ ਉਹ ਨਹੀਂ ਹੈਗੀ। ਸੋ ਜਿਹੜੀ ਯੂਰਪੀਅਨ ਯੂਨੀਅਨ ਦੇ general data protection regulation GDPR, ਉਹਨਾਂ ਨੇ ਇੱਕ ਡਾਟਾ ਪ੍ਰਾਈਵੇਸੀ ਲਾਅ ਬਣਾਇਆ ਵਾ, ਜਿਹਦੇ ਵਿੱਚ ਉਹਨਾਂ ਨੇ ਕਈ ਚੀਜ਼ਾਂ ਦੇ ਪਿੱਛੇ ਰਹਿ ਗਈਆਂ, ਪਰ ਉਹਨਾਂ ਸੋਸ਼ਲ ਮੀਡੀਆ ਦੇ ਉੱਤੇ ਇਹ ਕੰਮ ਕੀਤਾ ਵਾ ਵੀ ਘੱਟ ਤੋਂ ਘੱਟ ਆਪਾਂ ਥੋੜ੍ਹਾ ਬਹੁਤਾ ਸੋਸ਼ਲ ਮੀਡੀਆ 'ਤੇ ਧਿਆਨ ਦੇ ਸਕੀਏ ਕਿ ਇਹ ਲੋਕਾਂ ਦੇ ਨਾਲ ਕੋਈ ਗਲਤ ਕੰਮ ਤੇ ਨਹੀਂ ਕਰ ਰਿਹਾ, ਲੋਕਾਂ ਨੂੰ ਪਰੇਸ਼ਾਨੀ ਤੇ ਨਹੀਂ ਆ। ਅਤੇ ਕੀ ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਸਾਨੂੰ ਲੋੜ ਹੈ ਸੋਸ਼ਲ ਮੀਡੀਆ ਐਪਾਂ ਦੀ, ਕਿ ਇੰਨੀਆਂ ਐਪਾਂ ਜਿਹੜੀਆਂ ਸਾਡੇ ਆਲੇ ਦੁਆਲੇ TikTok, Facebook, Instagram, Snapchat, WhatsApp, ਪਤਾ ਨਹੀਂ ਕਿੰਨੀਆਂ ਕੁ ਆ, ਸੋ ਇਹਨਾਂ ਦੀ ਲੋੜ ਵੀ ਹੈ ਸਾਨੂੰ। ਸੋ ਇਹਦੇ ਉੱਤੇ ਗੱਲ ਆ ਜਾਂਦੀ ਆ ਵੀ ਇਹ ਜਿਹੜਾ ਸਵਾਲ ਬੜੀ ਵਾਰ ਇਹ ਪਹਿਲਾਂ ਉੱਠਦਾ ਵਾ ਅਤੇ ਹੁਣ ਵੀ ਉੱਠਦਾ ਵੀ ਕੀ ਲੋੜ ਹੈ। ਪਰ ਜਿੱਦਾਂ ਅੱਜ ਦੇ ਸਮੇਂ ਵਿੱਚ ਕੁਛ ਐਪਾਂ ਕੁਛ ਇਲਾਕਿਆਂ ਵਿੱਚ ਚੱਲਦੀਆਂ ਵਾ, ਕੁਛ ਇਲਾਕਿਆਂ ਦੇ ਵਿੱਚ ਕੁਛ ਐਪਾਂ ਨਹੀਂ ਚੱਲਦੀਆਂ, ਉਹ ਬੈਨ ਹੁੰਦੀਆਂ ਵਾ। ਸੋ ਹਰ ਕਿਸੇ ਦੇ ਏਰੀਏ ਦੇ ਵਿੱਚ ਆਪਣੇ ਆਪਣੇ ਤਰੀਕੇ ਦੇ ਨਾਲ ਜਿਹੜੀਆਂ ਵਾ ਉਹ ਰੱਖੀਆਂ ਹੋਈਆਂ ਵਾ ਇਹ ਚੀਜ਼ਾਂ ਉਹਨਾਂ ਨੇ ਵਰਤਣ ਦੇ ਵਾਸਤੇ। ਜਿਵੇਂ ਫੇਸਬੁੱਕ ਜਿਹੜੀ ਆ ਉਹ ਵੱਧ ਪੂਰੇ ਦੇਸ਼ਾਂ, ਜ਼ਿਆਦਾ ਦੇਸ਼ਾਂ 'ਚ ਚੱਲਦੀ ਆ, ਪਰ ਟਿਕਟੋਕ ਜਿਹੜੀ ਆ ਕੁਛ ਦੇਸ਼ਾਂ ਦੇ ਵਿੱਚ ਜਿਹੜੀ ਆ ਬੈਨ ਹੋ ਚੁੱਕੀ ਆ। ਅਤੇ ਇਹ ਚੀਜ਼ ਕਰਕੇ ਇਹ ਚੀਜ਼ਾਂ ਮਤਲਬ ਵੱਧ ਮਾਤਰਾ ਦੇ ਵਿੱਚ ਅਵੇਲੇਬਲ ਆ ਐਪ ਸਟੋਰ ਦੇ ਉੱਤੇ ਅਤੇ ਗੂਗਲ ਪਲੇ ਸਟੋਰ ਦੇ ਉੱਤੇ। ਸੋ ਇਹਦੇ ਡਾਊਨ ਸਾਈਡ ਜਿਹੜੀ ਆ ਟੂ ਮੈਨੀ ਐਪਸ ਹੋਣ ਦੀ ਆ ਵੀ ਇਨਫੋਰਮੇਸ਼ਨ ਓਵਰਲੋਡ। ਜਦੋਂ ਸਾਡੇ ਕੋਲ ਜ਼ਿਆਦਾ ਐਪਾਂ ਵਾ ਅਤੇ ਹਰ ਐਪ ਦੇ ਉੱਤੇ ਇਨਫੋਰਮੇਸ਼ਨ ਬਹੁਤ ਹੀ ਜ਼ਿਆਦਾ ਵਾ, ਕਿਤੇ ਕੋਈ ਚੀਜ਼, ਕਿਤੇ ਕੋਈ ਚੀਜ਼, ਕਿਤੇ ਕੋਈ ਚੀਜ਼। ਸੋ ਇਹਦੇ ਨਾਲ ਕੀ ਹੁੰਦਾ ਵਾ ਵੀ ਆਪਾਂ ਡਿਸੀਜਨ ਕੋਈ ਬਣਾ ਨਹੀਂ ਪਾਉਂਦੇ। ਇੱਕ ਜਗ੍ਹਾ ਦੇ ਉੱਤੇ ਇੱਕ ਚੀਜ਼ ਕੋਈ ਉਹ ਸੇਮ ਚੀਜ਼ ਕਿਸੇ ਹੋਰ ਤਰੀਕੇ ਨਾਲ ਰਿਪਰੈਜ਼ੈਂਟ ਕੀਤੀ, ਦੂਜੀ ਜਗ੍ਹਾ ਦੂਜੀ ਤਰੀਕੇ ਨਾਲ, ਤੀਜੀ ਜਗ੍ਹਾ ਤੀਜੇ ਤਰੀਕੇ ਨਾਲ। ਸੋ ਇਹ ਸਾਡੇ ਜਿਹੜੀ ਸੈਟਿਸਫੈਕਸ਼ਨ ਨੂੰ ਵੀ ਘਟਾਉਂਦੀ ਆ ਵੀ ਆਪਾਂ ਸੈਟਿਸਫਾਈਡ ਨਹੀਂ ਹੋ ਪਾਉਂਦੇ ਵੀ ਕਿਹੜੀ ਅਸਲੀਅਤ ਹੋਊਗੀ, ਆਪਾਂ ਕੋਈ ਡਿਸੀਜਨ ਨਹੀਂ ਲੈ ਪਾਉਂਦੇ ਸਹੀ ਤਰੀਕੇ ਦਾ। ਸੋ ਇਹ ਉਹ ਇਨਫੋਰਮੇਸ਼ਨ ਓਵਰਲੋਡ ਇਹਦੀ ਪ੍ਰੋਬਲਮ ਦੇ ਕਰਕੇ ਹੁੰਦਾ। ਸੋ ਅੱਗੇ ਆ ਜਾਂਦਾ ਫਰੈਗਮੈਂਟਡ ਕਮਿਊਨਿਟੀਜ਼, ਤੇ ਜਿਹੜੇ ਕਈ ਮਲਟੀਪਲ ਪਲੇਟਫਾਰਮ ਜਿਹੜੇ ਆ ਫਰੈਗਮੈਂਟ ਸੋਸ਼ਲ ਮੀਡੀਆ ਇੰਟਰੈਕਸ਼ਨ ਹੁੰਦੇ ਆ, ਜਿੱਥੇ ਲੋਕ ਮਤਲਬ ਡਿਵਾਈਡ ਹੁੰਦੇ ਆ ਡਿਫਰੈਂਟ ਸਪੇਸਿਸ ਦੇ ਉੱਤੇ, ਤੇ ਉਹ ਜਿਹੜੇ ਆ ਹਾਰਡ ਉਹਨਾਂ ਵਾਸਤੇ ਰਿਲੇਸ਼ਨਸ਼ਿਪ ਬਣਾ ਪਾਉਣਾ। ਸੋ MentalHealth ਕੰਸਰਨ ਇਹਦਾ ਅਗਲਾ ਇਸ਼ੂ ਆ। ਤੇ ਜਿਹੜਾ ਬੰਦੇ ਦੀ ਜ਼ਿੰਦਗੀ ਦੇ ਉੱਤੇ ਇਹਨਾਂ ਐਪਾਂ ਦਾ ਪ੍ਰਭਾਵ ਪੈਂਦਾ ਆ ਵੀ ਜ਼ਿਆਦਾ MentalHealth, ਵੀ ਜ਼ਿਆਦਾ ਐਪਾਂ ਦੇ ਉੱਤੇ ਪੋਸਟਾਂ ਪਾਉਣੀਆਂ, ਫਿਰ ਕਮੈਂਟ, ਕਈ ਚੀਜ਼ਾਂ ਵੇਖਣੀਆਂ, ਤੇ ਬੰਦਾ ਸਟ੍ਰੈਸ ਦੇ ਵਿੱਚ, ਐਂਗਜ਼ਾਇਟੀ, ਡਰ ਪੈਦਾ ਹੋ ਜਾਂਦਾ ਉਹਨੂੰ। ਕਈ ਵਾਰ ਲੱਗਦਾ ਉਹਨੂੰ ਕਿ ਯਾਰ ਫੇਸਬੁੱਕ 'ਤੇ ਮੇਰੀ ਵਿਊ ਨਹੀਂ ਆਉਣ ਡੇ, ਫਲਾਣੀ ਜਗ੍ਹਾ ਆਉਣਗੇ, ਇੱਦਾਂ ਇੱਦਾਂ ਕਈ ਚੀਜ਼ਾਂ ਬੰਦਾ ਸੋਚਦਾ ਰਹਿੰਦਾ, ਆਹ ਡਾਊਨ ਆ ਯਾਰ, ਐਪ ਆਹ ਚੰਗੀ ਚੱਲਣ ਡਈ ਆ। ਇਹਨਾਂ ਚੀਜ਼ਾਂ 'ਚ ਹੀ ਫਸ ਕੇ ਸਾਰਾ ਦਿਨ ਉਹਦਾ ਲੰਘ ਜਾਂਦਾ, ਜਿਹਦੇ ਉੱਤੋਂ ਉਹ ਕੁਛ ਵੀ ਨਾ ਤੇ ਕਰ ਪਾਉਂਦਾ ਵਾ ਤੇ ਉਹ ਪ੍ਰੋਬਲਮ ਦੇ ਵਿੱਚ ਹੀ ਹਮੇਸ਼ਾ ਪਿਆ ਰਹਿੰਦਾ। ਸੋ ਇਹਦਾ ਸਿੱਟਾ ਕੀ ਨਿਕਲਦਾ, ਇਹਦਾ ਸਾਰ ਕੀ ਆ ਕਹਾਣੀ ਦਾ? ਸੋ ਸੋਸ਼ਲ ਮੀਡੀਆ ਐਲਗੋਰਿਦਮ ਜਿਹੜੇ ਆ, ਇਹ ਬੰਦੇ ਦੇ ਧਿਆਨ ਨੂੰ ਭਟਕਾਉਣ ਦੇ ਵਾਸਤੇ ਇੱਕ ਸਿਗਨੀਫੀਕੈਂਟ, ਬਹੁਤ ਮਹੱਤਵਪੂਰਨ ਰੋਲ ਜਿਹੜਾ ਉਹ ਨਿਭਾਉਂਦੇ ਆ, ਤੇ ਸਾਨੂੰ ਜਿਹੜਾ ਵਾ ਡਿਪੈਂਡ ਕਰਦੇ ਆ ਸੋਸ਼ਲ ਮੀਡੀਆ ਐਪਾਂ 'ਤੇ, ਜਾਂ ਤਾਂ ਜੋ ਆਪਾਂ ਵੱਧ ਤੋਂ ਵੱਧ ਇਹਨਾਂ ਨੂੰ ਵਰਤ ਸਕੀਏ ਤੇ ਆਪਣਾ ਸਮਾਂ ਇਹਨਾਂ ਐਪਾਂ ਦੇ ਉੱਤੇ ਬਰਬਾਦ ਕਰ ਸਕੀਏ। ਤੇ ਦੂਜਾ ਸਾਈਕੋਲੋਜੀਕਲ ਮੈਕੈਨਿਜ਼ਮ ਜਿਹੜੇ ਇਸ ਚੀਜ਼ ਦੇ ਪਿੱਛੇ ਕੰਮ ਕਰਦੇ ਆ, ਜਿਹੜੇ ਤੁਹਾਨੂੰ ਮੈਂ ਦੱਸਿਆ ਸਾਡੇ ਦਿਮਾਗ ਦੇ ਉੱਤੇ ਸਿੱਧਾ ਪ੍ਰਭਾਵ ਪਾਉਂਦੇ ਆ, ਉਹ ਸਾਡੇ ਪ੍ਰੋਡਕਟਿਵਿਟੀ ਨੂੰ ਘਟਾਉਂਦੇ ਆ ਤੇ ਆਪਾਂ ਚੰਗੇ ਕੰਮ ਨਹੀਂ ਕਰਨ ਪਾਉਂਦੇ, ਤੇ ਜਿਹੜਾ ਸਾਡਾ ਦਿਮਾਗੀ ਸੰਤੁਲਨ, ਮੈਂਟਲ ਵੈਲਬੀਇੰਗ ਆ, ਉਹਦੇ ਉੱਤੇ ਵੀ ਇਹਦਾ ਬਹੁਤ ਜ਼ਿਆਦਾ ਬੜਾ ਮਾੜਾ ਪ੍ਰਭਾਵ ਪੈਂਦਾ ਆ। ਤੇ ਇਹਦੇ ਉੱਤੋਂ ਇਲਾਵਾ ਜਿਹੜਾ ਵਾ ਇਹਦੇ ਮਤਲਬ ਜਿਹੜੇ ਰਿਸਕ ਤਾਂ ਸਾਡੇ ਸਾਹਮਣੇ ਆ, ਤੇ ਗੌਰਮੈਂਟ ਰੈਗੂਲੇਸ਼ਨ ਜਿਹੜੀਆਂ ਰਿਮੇਨਸ ਲਿਮਟਿਡ ਆ, ਉਹ ਅਜੇ ਵੀ ਨਹੀਂ ਇਹਨਾਂ ਨੂੰ ਲਿਮਟਿਡ, ਮਤਲਬ ਕੋਈ ਵੱਡੀ ਮਾਤਰਾ 'ਚ ਇਹਨਾਂ ਨੂੰ ਰੈਗੂਲੇਟ ਨਹੀਂ ਕਰ ਰਹੀਆਂ, ਵੀ ਕੰਟੈਂਟ ਸੱਚਾ ਝੂਠਾ ਜੋ ਮਰਜ਼ੀ ਆ ਸਾਰਾ ਆਈ ਜਾਂਦਾ ਤੇ ਲੋਕੀ ਕੰਜ਼ਿਊਮ ਕਰੀ ਜਾਂਦੇ ਆ, ਜਿਹਦੇ ਕਰਕੇ ਉਹ ਕਈ ਵਾਰ ਸਮਾਜ ਦੇ ਵਿੱਚ ਦੰਗੇ, ਘਟਨਾਵਾਂ ਮਾੜੀਆਂ ਘਟੀ ਜਾਂਦੀਆਂ, ਕਿਉਂਕਿ ਫੇਕ ਨਿਊਜ਼ ਹੁੰਦੀ ਆ। ਤੇ ਇਹ ਜਿਹੜੇ ਤਾਂ ਨਹੀਂ ਕੰਮ ਹੋ ਪਾਉਂਦੇ, ਸਰਕਾਰਾਂ ਨੂੰ ਵੋਟਾਂ ਚਾਹੀਦੀਆਂ, ਸੋਸ਼ਲ ਮੀਡੀਆ ਉਹਨਾਂ ਵਾਸਤੇ ਇੱਕ ਹਥਿਆਰ ਆ ਜਿਹਨੂੰ ਉਹ ਵਰਤਦੇ ਆ ਝੂਠੀ ਇਨਫੋਰਮੇਸ਼ਨ ਫੈਲਾਉਣ ਦੇ ਵਾਸਤੇ। ਦੂਜਾ ਉਹਨਾਂ ਨੂੰ ਉੱਥੋਂ ਪੈਸੇ ਮਿਲਦੇ, ਤੁਹਾਨੂੰ ਮੈਂ ਜਿਵੇਂ ਦੱਸਿਆ ਐਡਵਰਟਾਈਜ਼ਮੈਂਟ ਦੇ ਉੱਤੋਂ ਸਰਕਾਰਾਂ ਇਹ ਕੰਮ ਨਹੀਂ ਕਰ ਪਾਉਂਦੀਆਂ। ਤੇ ਜਿਹੜੇ ਸੋਸ਼ਲ ਮੀਡੀਆ ਕਈ ਥਾਵਾਂ ਦੇ ਉੱਤੇ ਸਾਨੂੰ ਵੈਲਿਊਏਬਲ ਇਨਫੋਰਮੇਸ਼ਨ ਦਿੰਦੇ ਵੀ ਆ, ਐਂਟਰਟੇਨਮੈਂਟ ਵੀ ਦਿੰਦੇ ਆ, ਪਰ ਜੇ ਆਪਾਂ ਲਿਮਿਟ ਦੇ ਵਿੱਚ ਇਹਨਾਂ ਚੀਜ਼ਾਂ ਦਾ ਯੂਜ਼ ਕਰੀਏ ਤਾਂ ਕਰਕੇ। ਤੇ ਪਰ ਜੇ ਓਵਰਆਲ ਵੇਖਿਆ ਜਾਵੇ ਤੇ ਇਹ ਜਿਹੜਾ ਸੋਸ਼ਲ ਮੀਡੀਆ ਦਾ ਪ੍ਰਭਾਵ ਬੰਦੇ ਦੀ ਜ਼ਿੰਦਗੀ ਦੇ ਉੱਤੇ ਮਾੜਾ ਵਾ ਤੇ ਚੰਗਿਆਈਆਂ ਘੱਟ ਵਾ, ਕਿਉਂਕਿ ਜਦੋਂ ਸੋਸ਼ਲ ਮੀਡੀਆ ਨਹੀਂ, ਬੰਦੇ ਅਖਬਾਰਾਂ ਵੀ ਪੜ੍ਹ ਲੈਂਦੇ ਸੀ, TV ਤੋਂ ਵੀ ਸੱਚੀਆਂ ਖਬਰਾਂ ਮਿਲ ਜਾਂਦੀਆਂ ਸੀ, ਪਰ ਇੰਨੇ ਜ਼ਿਆਦਾ ਸਟ੍ਰੈਸ ਦੇ ਵਿੱਚ ਜਾਂ ਥਾਂ ਥਾਂ 'ਤੇ ਖਲੋ ਕੇ ਫੋਟੋਆਂ ਨਹੀਂ ਖਿੱਚਦੇ ਤੇ ਘੰਟਿਆਂ ਬੱਧੀ ਆਪਣਾ ਸਮਾਂ ਬਰਬਾਦ ਨਹੀਂ ਕਰਦੇ ਫੋਨਾਂ ਦੇ ਉੱਤੇ, ਜਾਂ ਇੱਕ ਦੂਜੇ ਨੂੰ ਗਾਲਾਂ ਨਹੀਂ ਕੱਢਦੇ। ਸੋ ਇਹ ਸਾਰੀਆਂ ਚੀਜ਼ਾਂ ਦੀ ਘਾਟ ਸੀਗੀ। ਤੇ ਜਿਹੜਾ ਅੱਜ ਕੱਲ੍ਹ ਜਿਹੜਾ ਸਭ ਤੋਂ ਵੱਡਾ ਪ੍ਰੋਬਲਮ ਆ ਕਿ ਬੰਦਾ ਵਿਆਹਿਆ ਵੀ ਜਾਂਦਾ, ਪਰ ਜਨਾਨੀਆਂ ਜਿਹੜੀਆਂ ਪਿੰਡਾਂ ਦੇ ਵਿੱਚੋਂ ਕਦੀ ਬਾਹਰ ਨਹੀਂ ਨਿਕਲੀਆਂ, ਸੋਸ਼ਲ ਮੀਡੀਆ ਦੇ ਉੱਤੇ ਕਿਸੇ ਨਾ ਕਿਤੇ ਆਪਣਾ ਜੋੜ ਮੇਲਾ ਬਣਾ ਲੈਂਦੀਆਂ, ਤੇ ਉਹ ਪਰਿਵਾਰਾਂ ਦੇ ਵਿੱਚ ਪਰੇਸ਼ਾਨੀਆਂ ਦਾ ਸਭ ਤੋਂ ਵੱਡਾ ਕਾਰਨ ਸੋਸ਼ਲ ਮੀਡੀਆ, ਕਿਉਂਕਿ ਸੋਸ਼ਲ ਮੀਡੀਆ ਬੰਦੇ ਨੇ ਫੋਨ ਫੜਿਆ, ਉਹ ਕੀ ਕਰ ਰਿਹਾ ਸਾਨੂੰ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਹੁੰਦੀ।
ਸੋ ਉਮੀਦ ਕਰਦਾ ਕਿ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊਗੀ, ਸੋਹਣੀ ਲੱਗੀ ਹੋਊਗੀ, ਕਿਉਂਕਿ ਮੈਂ ਸੋਚਿਆ ਕਿ ਸਾਡੇ ਲੋਕ ਸੋਸ਼ਲ ਮੀਡੀਆ ਐਪਾਂ ਵਰਤਦੇ ਆ, ਪਰ ਬਹੁਤ ਸਾਰੇ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੋਣਾ ਕਿ ਉਹ ਜਿਹੜੀਆਂ ਇਹ ਚੀਜ਼ਾਂ ਵੇਖੀ ਜਾਂਦੇ ਆ, ਕੀ ਉਹਨਾਂ ਦੇ ਵਾਸਤੇ ਚੰਗੀਆਂ ਵੀ ਹਨ, ਕਿ ਉਹਨਾਂ ਵਾਸਤੇ ਚੰਗੀ ਚੀਜ਼ ਵੀ ਹੈ ਸੋਸ਼ਲ ਮੀਡੀਆ ਵਰਤਣਾ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜਿਹੜੇ ਵੀ ਵਿਸ਼ੇ ਦੇ ਉੱਤੇ ਤੁਸੀਂ ਵੀਡੀਓ ਵੇਖਣਾ ਚਾਹੁੰਦੇ ਹੋ ਉਹ ਵੀ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ, ਤੇ ਆਪਾਂ ਕੋਸ਼ਿਸ਼ ਕਰਾਂਗੇ ਉਹ ਵਿਸ਼ਾ ਪੂਰੇ ਸੋਹਣੇ ਤਰੀਕੇ ਦੇ ਨਾਲ ਡੈਪਥ ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਵੇ ਤੇ ਤੁਹਾਡੇ ਗਿਆਨ ਦੇ ਵਿੱਚ ਵਾਧਾ ਕੀਤਾ ਜਾਵੇ। ਸੋ ਇਸ ਤੋਂ ਬਾਅਦ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।